ਅੱਜ ludhiana ਦੇ ਵਿੱਚ ਜਲੰਧਰ ਦਿੱਲੀ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਵਾ। ਦੱਸ ਦਈਏ ਕਿ ਇਹ ਧਰਨਾ ਜਿਹੜਾ ਵਾ ਦਲਿਤ ਭਾਈਚਾਰੇ ਵੱਲੋਂ ਲਗਾਇਆ ਗਿਆ ਵਾ। ਤਾਂ ਮੇਰੇ ਨਾਲ ਦਲਿਤ ਸਮਾਜ ਦੇ ਲੋਕ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ludhiana ਦੇ ਵਿੱਚ ਧਰਨਾ ਲਗਾਇਆ ਗਿਆ, ਦਿੱਲੀ ਹਾਈਵੇ ਬੰਦ ਕੀਤਾ ਹੋਇਆ ਵਾ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ?
ਦੇਖੋ, ਅੱਜ ਬੜੇ ਧਰਨਾ, ਦੇਖੋ, ਕੋਈ ਖੁਸ਼ ਹੋ ਕੇ ਨਹੀਂ ਲਗਾਇਆ ਜਾਂਦਾ, ਬੜੇ ਦੁੱਖ ਨਾਲ ਅਸੀਂ ਲਗਾ ਰਹੇ ਹਾਂ। ਸੀ ਜੀ ਗਵਈ ਸਾਹਿਬ ਦੇ ਜੁੱਤੀ ਨਹੀਂ ਉਛਾਲੀ ਗਈ, ਉਹ ਜੁੱਤੀ ਪੂਰੇ ਸਮਾਜ ਤੇ ਉਛਾਲੀ ਗਈ ਹੈ। ਉਹ ਉਹ ਜਾਤੀਗਤ ਜਾਤੀਵਾਦ ਦੀ ਸੋਚ ਹੈ, ਇਹ ਘਟੀਆ ਸੋਚ ਸੋਚ ਵਾਲੇ ਲੋਕ ਉਹ ਜੁੱਤੀ ਉਛਾਲੀ ਗਈ, ਉਹ ਇੱਕ ਸਨਮਾਨ ਨੂੰ ਤੇ ਸੰਵਿਧਾਨ ਤੇ ਵੀ ਸਵਾਲ ਉੱਠਦੇ ਆ, ਲੋਕਤੰਤਰ ਤੇ ਵੀ ਸਵਾਲ ਉੱਠਦੇ ਆ। ਦੂਜਾ ਜਿਹੜਾ ਮੁੱਦਾ ਅਹ ਮੁੱਦਾ ਵਾ, ਉਹ ਜਿਹੜੇ ਸਾਡੇ ਏਡੀਜੀਪੀ ਸਾਹਿਬ ਵਾਈ ਕੁਮਾਰ ਜੀ, ਉਹਨਾਂ ਨੂੰ ਮਜਬੂਰ ਕੀਤਾ ਗਿਆ, ਇੰਨਾ ਮਜਬੂਰ ਕੀਤਾ ਗਿਆ ਕਿ ਉਹਨਾਂ ਨੂੰ ਅਖੀਰ 'ਚ ਆਤਮ ਹੱਤਿਆ ਕਰਨੀ ਪਈ। ਤਾਂ ਮੈਂ ਸਵਾਲ ਕਰਨਾ ਚਾਹਾਂਗਾ, ਕਿੱਥੇ ਹੈ ਸਾਡਾ ਲੋਕਤੰਤਰ? ਕਿੱਥੇ ਹੈ ਸਾਡਾ ਦੇਸ਼ ਨੂੰ ਚਲਾਉਣ ਵਾਲੇ ਰਾਜਨੇਤਾ? ਕੀ ਇਸੇ ਤਰ੍ਹਾਂ ਦੇਸ਼ 'ਚ ਛੂਆਛੂਤ ਹੁੰਦੀ ਰਹੇਗੀ? ਕੀ ਇਸੇ ਤਰ੍ਹਾਂ ਦਲਿਤ ਬਸਤੀਆਂ ਜਲਦੀਆਂ ਰਹਿਣਗੀਆਂ? ਕੀ ਇਸੇ ਤਰ੍ਹਾਂ ਦਲਿਤ ਜਿਹੜੇ ਚਿਹਰੇ ਹੈ ਉਹਨਾਂ ਨੂੰ ਕਤਲੇਆਮ ਕੀਤਾ ਜਾਏਗਾ? ਸੋ ਇਹ ਬੜਾ ਦੁਖਾਂਤ ਦੇ ਨਾਲ ਅਸੀਂ ਇਹ ਧਰਨਾ ਕਰ
ludhiana ਅੱਜ ਬੰਦ ਕੀਤਾ ਹੋਇਆ, ਇਸ ਤੋਂ ਇਲਾਵਾ ਹੋਰ ਕਿਤੇ ਵੀ ਧਰਨੇ?
ਦੇਖੋ, ਜੇ ਸਾਡੀਆਂ ਮੰਗਾਂ ਨਾ ਸੁਣੀਆਂ ਗਈਆਂ ਤੇ ਧਰਨਾ ਪ੍ਰੋਟੈਸਟ ਹੋਰ ਤੇਜ਼ ਹੋਏਗਾ। ਅੱਜ ਉਦੋਂ ਤੱਕ ਧਰਨਾ ਲਾਏਗਾ ਜਦ ਤੱਕ ਕੋਈ ਉੱਚ ਅਧਿਕਾਰੀ ਸਾਡੇ ਤੱਕ ਨਹੀਂ ਅਪਰੋਚ ਕਰਦਾ। ਸਾਡਾ ਜਿਹੜਾ ਲੋਕਾਂ ਨੂੰ, ਪਬਲਿਕ ਨੂੰ ਪਰੇਸ਼ਾਨ ਕਰਨਾ ਮੰਤਵ ਨਹੀਂ ਹੈ। ਸਾਡਾ ਮੰਤਵ ਹੈ ਜਿੱਦਾਂ ਭਗਵਾਨ ਵਾਲਮੀਕੀ ਜਿਹੜੇ ਯੋਗ ਵਸ਼ਿਸ਼ਟ ਸਾਹਿਬ 'ਚ ਸਮਾਨਤਾ, ਸਵਾਧੀਨਤਾ, ਸੁਤੰਤਰਤਾ ਦੀ ਗੱਲ ਕੀਤੀ ਹੈ, ਬਾਬਾ ਸਾਹਿਬ ਨੇ ਸੰਵਿਧਾਨ ਤੇ ਸਮਾਨਤਾ, ਸਵਾਧੀਨਤਾ, ਸੁਤੰਤਰਤਾ ਦੀ ਗੱਲ ਕੀਤੀ ਹੈ। ਰਵਿਦਾਸ ਮਹਾਰਾਜ ਕਹਿੰਦੇ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟਾ ਬੜਾ ਸਭ ਸਭ ਵਸੇ, ਰਵਿਦਾਸ ਰਹੇ ਪ੍ਰਸੰਨ। ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਅਸੀਂ ਉਸ ਸਿਧਾਂਤ ਵਾਲੇ ਬੰਦੇ ਆ। ਅਸੀਂ ਅੰਬੇਡਕਰਵਾਦੀ, ਅਸੀਂ ਚਾਹੁੰਦੇ ਆ ਕੋਈ ਛੂਆਛਾਤ, ਕੋਈ ਜਾਤ ਪਾਤ ਨਾ ਹੋਵੇ, ਹਰ ਇਨਸਾਨ ਦਾ ਇਸ ਦੇਸ਼ 'ਚ ਸਨਮਾਨ ਹੋਵੇ।
ਸੋ ਅੱਜ ਤੁਸੀਂ ਧਰਨਾ ਲਗਾ ਕੇ ਅੱਜ ਬੰਦ ਕੀਤਾ ਹੋਇਆ ਵਾ, ਦਿੱਲੀ ਹਾਈਵੇ ਬੰਦ ਕੀਤਾ ਹੋਇਆ ਵਾ, ਜ਼ੋਰਦਾਰ ਚੱਲ ਰਹੇ ਨੇ। ਐਮਰਜੈਂਸੀ ਸੇਵਾਵਾਂ ਨੂੰ ਕਿਸ ਤਰ੍ਹਾਂ ਦਵੋਗੇ? ਅੱਜ ਹਾਈਵੇ ਜਾਮ ਬੰਦ ਕੀਤਾ ਹੋਇਆ।
ਦੇਖੋ, ਕੁਛ ਦੇਰ ਪਹਿਲਾਂ ਤੁਸੀਂ ਵੀ ਆਉਂਦੇ, ਤੁਸੀਂ ਦੇਖਦੇ, ਕਈ ਪੱਤਰਕਾਰ ਭਾਈ ਆ ਸਾਡੇ, ਉਹਨਾਂ ਨੇ ਉਹਨੂੰ ਕਵਰ ਕਵਰੇਜ ਕੀਤਾ ਇਸ ਸੰਵਿਧਾਨ ਬਚਾਓ ਮੋਰਚੇ ਦੇ ਮੈਂਬਰਾਂ ਵੱਲੋਂ, ਜਿਹਦੇ ਚ ਸਾਰੇ ਸਮਾਜ ਦੀਆਂ ਜਥੇਬੰਦੀਆਂ, ਵਾਲਮੀਕੀ, ਰਵਿਦਾਸੀਆ, ਅੰਬੇਡਕਰਵਾਦੀਆਂ ਐਂਬੂਲੈਂਸਾਂ ਨਿਕਾਲੀਆਂ ਅਸੀਂ। ਆਟੋ 'ਚ ਕੋਈ ਬੱਚੇ ਲੱਗੇ ਜਾਂ ਬੱਚਿਆਂ ਦੀ ਬੱਸ ਹੈ, ਉਹਨੂੰ ਅਸੀਂ ਨਿਕਲਣ ਦੇ ਰਹੇ ਹਾਂ, ਕਿਉਂਕਿ ਸਿੱਖਿਆ ਔਰ ਹੈਲਥ ਇਹੀ ਮੁੱਦੇ ਆ ਜਿਹੜੇ ਦੇਸ਼ ਨੂੰ ਅਹ, ਦੇ ਦੇ ਜਿਨ੍ਹਾਂ ਦੇ ਸਿਰ ਤੇ ਚੱਲ ਰਿਹਾ। ਉਹ ਸਾਡੀ ਡਿਮਾਂਡ ਵੀ ਇਹੀ ਹੈ। ਉਹਨਾਂ ਪ੍ਰਤੀ ਅਸੀਂ ਵੈਸੇ ਹੀ ਲਾਇਲ ਆ, ਬੱਚੇ ਲੰਘ ਰਹੇ।
ਤਾਂ ਬਿਲਕੁਲ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਵਾ, ਹਾਈਵੇ ਜਿਹੜਾ ਵਾ ਬਿਲਕੁਲ ਬੰਦ ਕੀਤਾ ਲੋਕਾਂ ਦੇ। ਤਸਵੀਰਾਂ ਤੁਹਾਨੂੰ ਦਿਖਾ।
ਜੋ ਆਈਪੀਐਸ ਅਧਿਕਾਰੀ ਨੇ ਸੁਸਾਈਡ ਕੀਤਾ, ਉਸ ਮਾਮਲੇ ਦੇ ਵਿੱਚ ਆ ਇਹ ਧਰਨਾ ਜਿਹੜਾ ਵਾ ਲਗਾਇਆ ਜਾ ਰਿਹਾ ਵਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਥਾਵਾਂ ਤੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ।
ਜਿਹੜੇ ਸਾਡੇ ਏਡੀਜੀਪੀ ਹਰਿਆਣਾ ਨੇ, ਉਹਨਾਂ ਨੇ ਸੁਸਾਈਡ ਕੀਤੀ ਆ। ਤੀਸਰਾ ਜਿਹੜਾ ਚੀਫ ਜਸਟਿਸ ਤੇ ਜਿਹੜੀ ਆ ਉਹ ਜੁੱਤੀ ਸਿੱਟੀ ਗਈ ਆ। ਉਹ ਕਾਰਨ ਕੀ ਬਣਿਆ? ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਦਲਿਤ ਭਾਈਚਾਰੇ ਨਾਲ ਧੱਕਾ ਹੁੰਦਾ ਆ ਰਿਹਾ ਵਾ, ਜਿਹਦੇ ਕਰਕੇ ਸਾਨੂੰ ਆ ਸੜਕਾਂ ਤੇ ਉਤਰਨਾ ਪੈਂਦਾ ਵਾ। ਤੇ ਜਿਹੜੇ ਸਾਡੇ ਏਡੀਜੀਪੀ ਸਾਹਿਬ ਨੇ, ਉਹਨਾਂ ਨੇ ਆਪਣੇ ਡਿਪਾਰਟਮੈਂਟ ਤੋਂ ਜਿਹੜੀ ਦੁਖੀ ਹੋ ਗਏ, ਕਿਉਂਕਿ ਉਹਨਾਂ ਨੂੰ ਇੰਨਾ ਕੁ ਤੰਗ ਪਰੇਸ਼ਾਨ ਕਰਦੇ ਸੀ, ਜਿਨ੍ਹਾਂ ਕਰਕੇ ਉਹਨਾਂ ਨੂੰ ਖੁਦ ਨੂੰ ਸੁਸਾਈਡ ਕਰਨੀ ਪਈ। ਚੀਫ ਜਸਟਿਸ ਦੇ ਜੁੱਤੀਆਂ ਸਿੱਟੀਆਂ ਗਈਆਂ, ਤੁਸੀਂ ਕਦੀ ਦੇਖਿਆ? ਇਸ ਕਰਕੇ ਕਾਰਨ ਕੀ ਆ? ਕਾਰਨ ਕਿਉਂਕਿ ਉਹ ਦਲਿਤ ਸਮਾਜ ਚੋਂ ਸੀ, ਉਹ ਐਸਸੀ ਸਮਾਜ ਚੋਂ ਸੀ। ਐਸਸੀ ਸਮਾਜ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਧੱਕਾ ਹੁੰਦਾ ਔਰ ਆ ਰਿਹਾ ਵਾ। ਇਸ ਕਰਕੇ ਜਿਹੜਾ ਮਜਬੂਰਨ ਸਾਨੂੰ ਆ ਇਹ ਜਲੰਧਰ ਬਾਈਪਾਸ ਚੌਂਕ ਆ ਉਹ ਜਾਮ ਕਰਨਾ ਪਿਆ। ਅਸੀਂ ਕਿਸੇ ਨੂੰ ਹਾਲੇ ਤੱਕ ਮੰਗ ਪੱਤਰ ਨਹੀਂ ਦਿੱਤਾ। ਅਸੀਂ ਲੁਧਿਆਣਾ ਦੇ ਡੀਸੀ ਸਾਹਿਬ ਨੂੰ ਕਵਾਂਗੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਇਸ ਧਰਨੇ ਤੇ ਆ ਕੇ ਉਹ ਜਿਹੜਾ ਮੰਗ ਪੱਤਰ ਆ ਉਹ ਲੈ ਕੇ ਜਾਣਗੇ। ਇਹ ਜਦੋਂ ਤੱਕ ਕੋਈ ਉੱਚ ਅਧਿਕਾਰੀ ਸਾਡੇ ਵਿੱਚ ਨਹੀਂ ਪਹੁੰਚਦਾ, ਉਦੋਂ ਤੱਕ ਜਿਹੜਾ ਇਹ ਦਲਿਤ ਸਮਾਜ ਆ ਉਹ ਸੜਕਾਂ ਤੇ ਉਤਰੂਗਾ।
ਮੈਂ ਮੀਡੀਆ ਨੂੰ ਕਹਿਣਾ ਚਾਹੁੰਦਾ, ਸੀਪੀ ਸਾਹਿਬ ਜਾਂ ਡੀਸੀ ਸਾਹਿਬ ਆ ਕੇ ਗੱਲ ਨਾ ਕੀਤੀ ਐਦਾਂ ਕਿਸੇ ਅਧਿਕਾਰੀ ਦਾ ਸਾਡੀ ਕੋਈ ਨਿੱਜੀ ਉਹ ਨਹੀਂ ਹੈਗੀ, ਪਰ ਸਾਡਾ ਸਾਨੂੰ ਤਾਂ ਹਰ ਵਾਰੀ ਸੜਕਾਂ ਤੇ ਆ ਕੇ ਇਨਸਾਫ ਲੈਣਾ ਪੈਂਦਾ।
ਅੱਜ ਦੇ ਧਰਨੇ 'ਚ ਬਾਦਲ ਗੇਦੀ ਵੱਲੋਂ ਪਾਣੀ ਦੀ ਸੇਵਾ ਕੀਤੀ।
ਜੀ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜਿਹੜਾ ਜਿੰਨੇ ਵੀ ਇੱਥੇ ਡਾਇਵਰਟ ਜਿਹੜੇ ਚੌਂਕ ਨੂੰ ਡਾਇਵਰਟ ਕੀਤਾ ਗਿਆ ਤਾਂ ਕਿ ਲੋਕ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ। ਇਹਨਾਂ ਨੂੰ ਰਿਕੁਐਸਟ ਕੀਤੀ ਹੈ ਥੋੜ੍ਹੀ ਦੇਰ ਤੱਕ ਇਹ ਧਰਨਾ ਸਮਾਪਤ ਕਰ ਲੈਣਗੇ ਜਲਦੀ।
ਕੋਈ ਸਰ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ?
ਆ ਰਹੇ ਨੇ ਸੀਨੀਅਰ, ਹਾਂ, ਡੀਸੀ ਸਾਹਿਬ ਵੱਲੋਂ ਸੀਨੀਅਰ ਅਧਿਕਾਰੀ ਭੇਜੇ ਜਾ ਰਹੇ ਨੇ, ਉਹ ਮੌਕੇ ਤੇ ਆ ਰਹੇ ਮੈਮੋਰੰਡਮ ਲੈਣ ਵਾਸਤੇ।
ਸਰ, ਕਾਰਨ ਕੀ ਇਹਨਾਂ ਨੇ ਪ੍ਰੋਟੈਸਟ ਕਿਉਂ ਕਰ ਰਹੇ ਹੈ?
ਤੇ ਭਾਵਾਤਸ ਵੱਲੋਂ ਜਿਹੜੇ ਦੋ ਤਿੰਨ ਇੰਸੀਡੈਂਟ ਹੋਏ ਹਰਿਆਣੇ ਵਿੱਚ, ਇੱਕ ਚੰਡੀਗੜ੍ਹ ਹੋਇਆ, ਉਹਦੇ ਸਬੰਧ 'ਚ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਆ।
ਹੈ ਸ਼ਾਂਤਮਈ ਸਰ, ਸਾਰਾ ਕੰਟਰੋਲ 'ਚ ਹੈ ਜੀ?
ਸ਼ਾਂਤਮਈ, ਸ਼ਾਂਤਮਈ, ਕੰਟਰੋਲ 'ਚ, ਕੋਈ ਗੱਲ ਨਹੀਂ।